ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਵਿਸ਼ਵ ਭਰ ਦੇ ਵਿੱਚ ਜੈਂਡਰ ਨੂੰ ਲੈ ਕੇ ਚਰਚਾ ਜ਼ਰੂਰ ਛਿੜਦੀ ਹੈ। ਖਾਸ ਕਰ ਮੁੱਖ ਤੌਰ ਦੇ ਉੱਤੇ ਦੋ ਜੈਂਡਰ ਨੇ, ਮੇਲ ਤੇ ਫੀਮੇਲ, ਨਾਲ ਹੀ ਟਰਾਂਸਜੈਂਡਰ ਵੀ ਨੇ, ਤਾਂ ਉਹਨਾਂ ਦੇ ਅਧਿਕਾਰਾਂ ਦੀ ਗੱਲ ਵੀ ਹੁੰਦੀ ਹੈ। ਪਰ ਹੁਣ ਇੱਕ ਅਜਿਹਾ ਫੈਸਲਾ ਬ੍ਰਿਟੇਨ ਦੇ ਵਿੱਚ ਆਇਆ। ਬ੍ਰਿਟੇਨ ਦੀ Supreme Court ਨੇ ਔਰਤਾਂ ਦੇ ਹੱਕ ਦੇ ਵਿੱਚ ਫੈਸਲਾ ਸੁਣਾ ਦਿੱਤਾ ਹੈ। ਔਰਤਾਂ ਦੇ ਅਧਿਕਾਰਾਂ ਦੀ ਗੱਲ ਕਰਦੇ ਹੋਏ ਉਹਨਾਂ ਨੇ ਕਹਿ ਦਿੱਤਾ ਹੈ ਕਿ ਔਰਤ ਉਸੇ ਨੂੰ ਮੰਨਿਆ ਜਾਏਗਾ ਜੋ ਬਾਇਓਲੋਜੀਕਲ ਜਨਮਜਾਤ ਤੋਂ ਹੀ ਔਰਤ ਹੈ, ਉਸੇ ਨੂੰ ਹੀ ਔਰਤ ਦੇ ਅਧਿਕਾਰ ਮਿਲਣਗੇ। ਇਹਨੂੰ ਲੈ ਕੇ ਟਰਾਂਸਜੈਂਡਰ ਜਿਹੜਾ ਸਮੁਦਾਇ ਹੈ, ਉਹਦੇ ਵਿੱਚ ਕਾਫੀ ਹਲਚਲ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਉਹ ਕਹਿੰਦੇ ਨੇ ਕਿ ਸਾਡੇ ਹੱਕ ਦੇ ਵਿੱਚ ਫੈਸਲਾ ਨਹੀਂ ਆਇਆ, ਸਾਡੇ ਜਿਹੜੇ ਹੱਕ ਸੀਗੇ ਖਾਸ ਕਰ ਔਰਤਾਂ ਦੇ ਸੰਬੰਧਿਤ, ਉਹਨਾਂ ਦੇ ਉੱਤੇ ਇਹ ਸਿੱਧਾ ਡਾਕਾ ਪੈ ਚੁੱਕਿਆ ਹੈ। ਲੰਮੇ ਸਮੇਂ ਤੋਂ ਇਹ ਮਾਮਲਾ ਅਦਾਲਤਾਂ ਦੇ ਵਿੱਚ ਸੁਣਵਾਈ ਅਧੀਨ ਸੀਗਾ, ਜਿਹਦੇ ਉੱਤੇ ਹੁਣ 5 ਜੱਜਾਂ ਦੇ ਬੈਂਚ ਨੇ ਸਰਬਸੰਮਤੀ ਦੇ ਨਾਲ ਇਹ ਫੈਸਲਾ ਸੁਣਾ ਦਿੱਤਾ, ਜਿਸ ਤੋਂ ਬਾਅਦ ਦੇ ਵਿੱਚ ਬ੍ਰਿਟੇਨ ਦੀਆਂ ਔਰਤਾਂ ਦੇ ਵਿੱਚ ਕਾਫੀ ਖੁਸ਼ੀ ਪਾਈ ਜਾ ਰਹੀ ਹੈ। ਉਹਨਾਂ ਨੇ ਖੁਸ਼ੀ ਦਾ ਇਜ਼ਹਾਰ ਵੀ ਕੀਤਾ ਤੇ ਕਹਿੰਦੇ ਕਿ ਲੰਮੇ ਸਮੇਂ ਤੋਂ ਇਹ ਫੈਸਲਾ ਉਡੀਕਿਆ ਜਾ ਰਿਹਾ ਸੀ, ਜਿਹੜਾ ਅੱਜ Supreme Court ਨੇ ਸੁਣਾ ਦਿੱਤਾ ਹੈ। ਦੱਸ ਦਈਏ ਕਿ 2018 ਦੇ ਵਿੱਚ ਸਕਾਟਲੈਂਡ ਦੇ ਵਿੱਚ ਸੰਸਦ ਦੇ ਵਿੱਚ ਇੱਕ ਕਾਨੂੰਨ ਪਾਸ ਕੀਤਾ ਗਿਆ ਸੀ, ਜਿਹਦੇ ਵਿੱਚ ਕਿਹਾ ਗਿਆ ਸੀਗਾ ਕਿ ਜਿਹੜੇ ਬੋਰਡ ਨੇ, ਸਕਾਟਿਸ਼ ਬੋਰਡ ਨੇ ਜਾਂ ਉੱਥੋਂ ਦੇ ਸੰਬੰਧਿਤ ਵਿਭਾਗ ਨੇ, ਉਹਨਾਂ ਦੇ ਵਿੱਚ 50% ਤੱਕ ਔਰਤਾਂ ਹੋਣੀਆਂ ਚਾਹੀਦੀਆਂ ਨੇ, ਯਾਨੀ ਕਿ ਉਹਨਾਂ ਨੂੰ ਰਾਖਵਾਂਕਰਨ ਦੇਣ ਦੀ ਗੱਲ ਕੀਤੀ ਗਈ ਸੀ। ਤੇ ਇਸ ਕਾਨੂੰਨ ਦੇ ਤਹਿਤ ਜਿਹੜੀਆਂ ਟਰਾਂਸਜੈਂਡਰ ਔਰਤਾਂ ਨੇ, ਉਹਨਾਂ ਨੂੰ ਵੀ ਮਹਿਲਾਵਾਂ ਹੀ ਮੰਨਿਆ ਜਾਂਦਾ ਸੀ। ਪਰ ਦੂਜੇ ਪਾਸੇ ਮਹਿਲਾ ਅਧਿਕਾਰ ਸਮੂਹ ਫਾਰ ਵੂਮਨ ਸਕਾਟਲੈਂਡ, ਜਿਹਨੂੰ FWS ਵੀ ਕਿਹਾ ਜਾਂਦਾ ਹੈ, ਉਹਨਾਂ ਨੇ ਸਰਕਾਰ ਦੇ ਖਿਲਾਫ ਸਕਾਟਿਸ਼ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾ ਦਿੱਤੀ ਸੀਗੀ ਤੇ ਇਸ ਤੋਂ ਬਾਅਦ ਦੇ ਵਿੱਚ ਕੋਰਟ ਨੇ ਸਰਕਾਰ ਦਾ ਪੱਖ ਵੀ ਜਾਣਿਆ। ਉਸ ਤੋਂ ਬਾਅਦ ਦੇ ਵਿੱਚ ਕਈ ਤਰ੍ਹਾਂ ਦੇ ਫੈਸਲੇ ਆਉਂਦੇ ਜਾਂਦੇ ਰਹੇ ਤੇ ਹਾਰ ਕੇ ਇਸ ਸਮੁਦਾਇ ਨੇ, ਯਾਨੀ ਕਿ ਔਰਤਾਂ ਦੇ ਇਸ ਸਮੂਹ ਨੇ Supreme Court ਦਾ ਰੁਖ ਕੀਤਾ ਸੀਗਾ। ਤਾਂ ਉਹਦੇ ਵਿੱਚ ਹੁਣ ਇਹ ਫੈਸਲਾ ਆ ਚੁੱਕਿਆ ਹੈ ਕਿ ਔਰਤਾਂ ਉਹਨਾਂ ਨੂੰ ਹੀ ਮੰਨਿਆ ਜਾਏਗਾ, ਉਹਨਾਂ ਨੂੰ ਹੀ ਉਹ ਅਧਿਕਾਰ ਮਿਲਣਗੇ ਔਰਤਾਂ ਵਾਲੇ, ਜਿਹੜੀਆਂ ਜਨਮਜਾਤ ਔਰਤਾਂ ਨੇ, ਜਨਮ ਤੋਂ ਹੀ ਔਰਤ ਪੈਦਾ ਹੋਈ ਹੈ, ਨਾ ਕਿ ਜਿਹੜੇ ਟਰਾਂਸਜੈਂਡਰ ਨੇ, ਜਿਨ੍ਹਾਂ ਨੂੰ ਮੇਲ ਵੀ ਤੇ ਫੀਮੇਲ ਵੀ ਮੰਨਿਆ ਜਾਂਦਾ, ਤਾਂ ਉਹਦੇ ਵਿੱਚ ਜਿਹੜੇ ਔਰਤਾਂ ਟਰਾਂਸਜੈਂਡਰ ਨੇ, ਉਹਨਾਂ ਨੂੰ ਇਹ ਅਧਿਕਾਰ ਨਹੀਂ ਮਿਲਣਗੇ। ਇਹਦਾ ਵੱਖ-ਵੱਖ ਜਿਹੜੇ ਉੱਥੋਂ ਦੇ ਖਾਸ ਨਾਮੀ ਲੋਕ ਨੇ, ਉਹਨਾਂ ਵੱਲੋਂ ਵੀ ਸਵਾਗਤ ਕੀਤਾ ਜਾ ਰਿਹਾ ਹੈ। ਹੈਰੀ ਪੋਟਰ ਦੀ ਲੇਖਿਕਾ ਨੇ ਵੀ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਇਸ ਫੈਸਲੇ ਦਾ ਸਵਾਗਤ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਫੈਸਲਾ ਜਿਹੜਾ ਬੜਾ ਸਹੀ ਆਇਆ ਹੈ, ਕਿਉਂਕਿ ਇੱਕ ਨਾਮੀ ਲੇਖਿਕਾ ਨੇ ਜਿਨ੍ਹਾਂ ਨੇ ਹੈਰੀ ਪੋਟਰ ਸੀਰੀਜ਼ ਲਿਖੀ ਸੀਗੀ, ਜੇ.ਕੇ. ਰੋਲਿੰਗ, ਉਹਨਾਂ ਨੇ ਇਸ ਮਾਮਲੇ ਦੇ ਉੱਤੇ ਆਪਣੀ ਟਿੱਪਣੀ ਕਰਦੇ ਇਹਦਾ ਸਵਾਗਤ ਕਰ ਦਿੱਤਾ ਹੈ। ਦੂਜੇ ਪਾਸੇ ਜਿਹੜੇ ਟਰਾਂਸਜੈਂਡਰ ਨੇ, ਵਰਕਰ ਨੇ, ਉਹ ਕਹਿੰਦੇ ਨੇ ਜੀ ਇਹ ਫੈਸਲਾ ਅਪਮਾਨਜਨਕ ਹੈ, ਇਹਦੇ ਨਾਲ ਸਾਡੇ ਅਧਿਕਾਰ ਖੋਹ ਲਏ ਗਏ ਨੇ। ਤਾਂ ਕੁੱਲ ਮਿਲਾ ਕੇ ਬ੍ਰਿਟੇਨ Supreme Court ਦਾ ਵੱਡਾ ਤੇ ਅਹਿਮ ਫੈਸਲਾ ਹੈ ਕਿ ਔਰਤਾਂ ਉਹੀ ਮੰਨੀਆਂ ਜਾਣਗੀਆਂ, ਉਹਨਾਂ ਨੂੰ ਰਿਜ਼ਰਵੇਸ਼ਨ ਮਿਲੇਗੀ, ਉਹਨਾਂ ਨੂੰ ਕੰਮ ਦੇ ਮੌਕੇ ਮਿਲਣਗੇ ਜਿਹੜੀਆਂ ਜਨਮਜਾਤ ਔਰਤਾਂ ਹੀ ਪੈਦਾ ਹੋਈਆਂ ਨੇ, ਜਦਕਿ ਟਰਾਂਸਜੈਂਡਰਸ ਦੇ ਵਿੱਚ ਜਿਵੇਂ ਮੰਨਿਆ ਜਾਂਦਾ ਕਿ ਉਹਦੇ ਵਿੱਚ ਵੀ ਔਰਤਾਂ ਹੁੰਦੀਆਂ ਨੇ, ਤਾਂ ਉਹਨਾਂ ਨੂੰ ਇਹ ਮੌਕੇ ਨਹੀਂ ਮਿਲਣਗੇ, ਰਾਖਵਾਂਕਰਨ ਨਹੀਂ ਮਿਲੇਗਾ। ਇਸ ਫੈਸਲੇ ਨੇ ਦੇਸ਼ ਦੁਨੀਆ ਦੇ ਵਿੱਚ ਨਵੀਂ ਚਰਚਾ ਛੇੜ ਦਿੱਤੀ ਹੈ। ਹੋਰ ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।